ਤੇ ਹਾਂਜੀ ਕਿਸਾਨ ਵੀਰੋ, ਇਦਾਂ ਦੀਆਂ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਯੂਨੀਕ ਐਂਟਿਕ ਪੀਸ ਦਿਖਾਉਣ ਲੱਗੇ ਹਾਂ। ਵੀਰ ਉਹਨਾਂ ਦਾ ਬੜਾ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ ਪੁਰਾਣਾ, ਤੇ ਨਾਲੇ ਵੀਰ ਨਾਲ ਮੁਲਾਕਾਤ ਕਰਾਉਣੇ ਆ। ਆ ਵੀਰ ਵੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਤੇ ਦਰਸ਼ਕਾਂ ਨੂੰ ਆਪਣਾ ਕਿਸਾਨ ਵੀਰਾਂ ਨੂੰ ਇੱਕ ਵਾਰ ਪਿੰਡ ਤੇ ਨਾਮ ਦੱਸ ਦਿਓ।
ਪਿੰਡ ਭੁੱਟਾ ਵੀਰੇ, ਜ਼ਿਲ੍ਹਾ ਲੁਧਿਆਣਾ।
ਠੀਕ ਆ। ਇਹ ਮੰਨ ਲਾ ਟਰੈਕਟਰ ਤੁਸੀਂ ਇਦਾਂ ਬਣਾ ਕੇ ਰੱਖਿਆ ਸਾਰਿਆਂ ਤੋਂ ਵੱਖਰਾ, ਇਹ ਕਿੱਦਾਂ ਦਿਮਾਗ 'ਚ ਆਇਆ ਤੁਹਾਡੇ?
ਬਸ ਉਹੀ ਵੀਰੇ, ਇਹ ਤੋਂ ਕੰਮ ਕੁੰਮ ਤਾਂ ਲੈਂਦੇ ਨਹੀਂ, ਖੜਾ ਹੀ ਹੁੰਦਾ ਘਰੇ।
ਖੜਾ ਹੀ ਆ।
ਹਾਂ, ਖੜਾ ਹੀ ਆ ਬਸ, ਜਾਣੀ ਗੇੜੇ ਗੂੜੇ ਦੇਣ ਨੂੰ ਹੀ ਰੱਖਿਆ ਵਾ।
ਅੱਛਾ ਅੱਛਾ। ਜਾਨੀ ਹੋਇਆ ਉਹ ਪੁੱਛਦਾ ਵੀ ਜਾਨੀ ਸਾਰਿਆਂ ਨਾਲੋਂ ਵੱਖਰਾ ਹੀ ਆ, ਨਹੀਂ ਤਾਂ ਕੋਈ ਕਿਵੇਂ ਕਰਾਉਂਦਾ, ਕੋਈ ਕਿਸੇ ਕਿਵੇਂ ਕਰਾਉਂਦਾ।
ਹੁਣ ਜਿਵੇਂ ਟਾਇਰ ਨੇ ਵਿੱਚ ਬੰਦੇ ਸਪੇਸਰ ਪਾ ਕੇ ਕੱਢਦੇ ਆ, ਅਸੀਂ ਪੁੱਠੇ ਕਰਤੇ ਸਿੱਧੇ ਹੀ ਬਸ, ਆਹ ਚੱਕਰ ਆ।
ਹਾਂ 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 ਹਾਂ, ਠੀਕ ਆ ਠੀਕ ਆ। ਆ ਇੱਧਰ ਜੀ ਆ ਕੇ ਵੀ ਦਿਖਾ ਦੇ ਮੋਣੇ ਇੱਧਰ। ਆ ਜਿਹੜਾ ਇਹਦੇ ਨਾਲ ਜਿੰਨਾ ਵੀ ਸਮਾਨ ਆ, ਇਹ ਸਾਰਾ ਨਾਲ ਦਾ ਹੀ ਆ,
ਸਾਰਾ ਇਹਨਾਂ ਦਾ ਵੀਰੇ, ਹੀਟਰਾਂ ਵਾਲਾ ਇਹ।
ਹੀਟਰ ਵਾਲਾ ਉਹ।
ਹਾਂ, ਨਹੀਂ ਤਾਂ ਲੋਕ ਸਟੀਲ ਹੈੱਡ ਕਰਾ ਲੈਂਦੇ ਨੇ, ਇਹ ਸਟੀਲ ਹੈੱਡ ਨਹੀਂ ਹੈਗਾ, ਇਹ ਹੀਟਰਾਂ ਵਾਲਾ।
ਹਾਂ ਹਾਂ। ਇਹ ਕਿੰਨੇ ਮਾਡਲ ਆਪਣੇ?
ਇਹ 85 ਆ।
1985 ਮਾਡਲ, ਜਿਹੜਾ ਪੀਲੇ ਚੱਕਿਆਂ ਵਾਲਾ ਆਇਆ ਸੀ ਹਨਾ, ਹਾਈ ਸਪੀਡ।
85 ਪੀਲੇ ਜਗ੍ਹਾ, ਹਾਈ ਸਪੀਡ ਆ।
ਪਹਿਲਾਂ ਇੰਟਰ ਦੂਜੇ ਹੁੰਦੇ ਸੀ।
ਹਾਂ, ਜਾਣੀ ਮੰਨ ਲਾ ਜੇ ਉਹ ਮੰਨ ਲਾ ਵੀ ਪਹਿਲੇ ਹਾਈ ਚ ਤੁਰੂ, ਇਹ ਮੰਨ ਲਾ ਵੀ ਜਿੰਨਾ ਕੁ ਮੰਨ ਲਾ ਚੌਥੇ ਲੋਚ ਤੁਰਦਾ, ਪਹਿਲੇ ਹਾਈ ਚ ਤੁਰੀ ਜਾਂਦਾ ਉਹਨਾਂ ਕਹੇ।
ਹਾਂ ਹਾਂ, ਠੀਕ ਆ ਠੀਕ ਆ। ਆਹ ਦਾ ਪੰਪ ਵਗੈਰਾ ਵੀ ਓਰੀਜਨਲ ਆ,
ਅਰੇ ਇਹਨਾਂ ਵਾਲਾ ਨਾਲ ਦਾ ਵੀਰੇ, ਸਾਰੇ ਮਾਰ ਕੇ ਨਾਲ ਦੇ।
ਹਾਂ ਰੰਗੇ ਲਿਆ ਹੋਇਆ ਕਿ ਨਹੀਂ?
ਹੂੰ ਹੂੰ ਹੂੰ
ਇਹ ਜਾਨੀ ਫਿਰ ਤੁਹਾਡੇ ਦਾਦੇ ਵਗੈਰਾ ਨੇ ਲਿਆ ਹੋਇਆ ਲੱਗਦਾ ਤੁਹਾਡੇ ਨੇ, ਬਜ਼ੁਰਗਾਂ ਨੇ ਲਿਆ ਤੇ ਯਾਨੀ ਤੁਸੀਂ ਸਾਂਭ ਕੇ ਰੱਖਿਆ ਹੋਇਆ ਨਾ, ਨਿਸ਼ਾਨੀ ਬਜ਼ੁਰਗਾਂ ਦੀ ਕਿ ਨਹੀਂ ਜੇ ਕਹਿ ਲਈਏ ਆਪਾਂ।
ਹਾਂ, ਪਹਿਲਾਂ ਦਾ ਹੀ ਆ ਵੀਰੇ, ਬਜ਼ੁਰਗਾਂ ਦਾ ਹੀ ਆ। ਹਾਂ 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 ਹਾਂ, ਸਹੀ ਆ ਵੀਰੇ।
ਕਿਸਾਨ ਵੀਰੋ, ਠੰਡ ਵੀ ਜਾਨੀ ਅੱਜ ਪੂਰੀ ਹੈ ਕਿ ਨਹੀਂ, ਭਾਫਾਂ ਨਿਕਲਦੀਆਂ ਨੇ ਮੂੰਹ ਚੋਂ। ਤੇ ਆ ਜਾਓ, ਇਹ ਟਾਇਰ ਫਿਰ ਕਿੱਥੋਂ ਪਵਾ ਕੇ ਲਿਆਂਦੇ ਜੀ?
ਇਹ ਸਮਰਾਲਿਓ ਲੈਂਦੇ ਵੀਰੇ।
ਸਮਰਾਲਿਓ।
ਹਾਂ
ਤੇ ਹੇਮ ਵਾਲਿਆਂ ਦੇ ਹੋ, ਉਹਨਾਂ ਦੀ ਮਸ਼ਹੂਰ ਨੇ ਟਾਇਰ ਤਾਂ ਉਹੀ ਪਾਉਂਦੇ ਨੇ।
ਹਾਂ ਹਾਂ ਹਾਂ। ਹੂੰ ਹੂੰ ਇਹ ਹੈ ਵੀ ਵੀਰੇ ਚੌੜੇ ਨੇ ਆਮ ਨਾਲੋਂ।
ਹਾਂ, ਤੇ ਬੰਦੇ ਉਹ ਵੀ ਵਧੀਆ ਨੇ, ਭਾਅ ਸਿਰ ਦੇ ਦਿੰਦੇ ਨੇ ਚੀਜ਼, ਸਹੀ ਰੇਟ ਦਿੰਦੇ ਨੇ।
ਸਹੀ ਆ ਸਹੀ ਆ। ਹੂੰ ਹੂੰ
ਰੈਮ ਵੀ ਨਾਲ ਹੀ ਉਹਦੇ ਪ੍ਰੇਮ ਵਾਲੇ ਨੇ, ਜਿਹੜੇ ਡਰਿੱਲਾਂ ਮਸ਼ੀਨਾਂ ਬਣਾਉਂਦੇ ਨੇ, ਉਹ ਵੀ ਆਪਣੇ ਯਾਰ ਦੋਸਤ ਨੇ, ਉਹ ਰਿਮ ਵੀ ਉਹੀ ਤਿਆਰ ਕਰਦੇ ਨੇ।
ਸਾਰੇ ਤਕਰੀਬਨ ਤਕਰੀਬਨ ਉੱਥੇ ਹੀ ਜਾਂਦੇ।
ਆ ਮੂਹਰੋਂ ਦੇਖ ਲਓ, ਮੂਹਰੋਂ ਬਣਾਏ ਲਈ। ਤੇ ਯਾਨੀ ਕਿੰਨਾ ਕੁ ਚਿਰ ਹੋ ਗਿਆ ਟਾਇਰ ਟੂਰ ਪਵਾਇਆ ਨੂੰ ਇਹਨਾਂ ਨੂੰ?
ਇਹਨੂੰ ਤਾਂ ਵੀਰੇ ਕਾਫੀ ਟਾਈਮ ਹੋਣ ਵਾਲਾ, ਜਾਣੀ ਕੱਢ ਲਈਦਾ ਕਈ ਵਾਰ 6-6 ਮਹੀਨੇ ਖੜਾ ਰਹਿੰਦਾ ਯਾਰ, ਛੇੜੀ ਤੇ ਨਹੀਂ।
ਹਾਂ ਹਾਂ, ਠੀਕ ਆ
ਹੁਣ ਜਿਵੇਂ ਨਗਰ ਕੀਰਤਨ ਦੀ, ਸਾਡੇ ਪਿੰਡ ਨਗਰ ਕੀਰਤਨ ਤੇ ਲਾਇਆ ਸੀ ਤਾਂ ਕੱਢਿਆ ਸੀ।
ਠੀਕ ਆ ਠੀਕ ਆ।
ਹਾਂ
ਹਾਂ ਹਾਂ। ਤੇ ਆਹ ਚੀਜ਼ਾਂ ਮੁੰਨੇ ਦਿਖਾ ਦੇ ਦੀਆਂ ਮਣੀਆਂ ਕੋਲੇ ਆ ਗਏ। ਆਹ ਦੇਖ ਲਓ ਕਿਸਾਨ ਭਰਾਵੋ, ਆਹ ਅਲਟਰਨੇਟਰ ਇੱਕ ਵੱਖਰਾ ਲਵਾਇਆ ਹੋਇਆ ਇਹਦੇ, ਪਹਿਲਾਂ ਡਾਇਨਮੋ ਆਉਂਦੀ ਹੁੰਦੀ ਸੀ ਇੱਥੇ। ਯਾਨੀ ਇਹ ਸਟਾਰਟਿੰਗ ਯਾਨੀ ਇਹਨਾਂ ਦੀ ਬਹੁਤ ਔਖੀ ਆ, ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦੇਣਾ ਦੀ। ਇਹ ਠੰਡ ਬਹੁਤ ਆ, ਠੰਡ 'ਚ ਤੁਹਾਨੂੰ ਪਤਾ ਹੀ ਆ ਵੀ ਇਹ ਮੰਨਦਾ ਬਹੁਤ ਔਖਾ।
ਹਾਂ,
ਹਜੇ ਪ੍ਰਾਹੁਣਾ ਮੰਨ ਜਾਂਦਾ, ਇਹ ਨਹੀਂ ਮੰਨਦਾ ਹੈਗਾ।
ਇਹ ਨਹੀਂ ਮੰਨਦਾ, ਇਹ ਤਾਂ ਦੋ ਬੈਟਰੀਆਂ ਲਾ ਲਾ ਤਾਂ ਵੀ ਨਹੀਂ ਮੰਨਦਾ।
ਪ੍ਰਾਹੁਣੇ ਹੁੰਦਾ ਫੇਰ ਜੇ ਬਜ਼ੁਰਗ ਜਾ ਕੇ ਮਨਾ ਲਿਆ ਹੁੰਦੇ ਨੇ, ਇਹਦਾ ਚਾਰ ਵਾਲਾ ਤਾਂ ਨਹੀਂ ਮੰਨਦਾ, ਇਹ ਤਾਂ ਮਗਰੇ ਪਾਉਣਾ ਪੈਂਦਾ।
ਨਹੀਂ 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 ਮੰਨਦਾ ਨਹੀਂ, ਇਹ ਤਾਂ ਅੱਡੇ ਤੱਕ ਘੜੀਸਣਾ ਉਹ।
ਉਹ ਉੱਥੇ ਤੱਕ ਘੜੀਸਣਾ ਪਊ, ਅੱਧਾ ਕਿਲੋਮੀਟਰ ਤਾਂ ਜਾ ਕੇ ਮੰਨੂ ਕਿਤੇ ਇਹ।
ਹਾਂ, ਇਹ ਤਾਂ ਉੱਠੂ
ਇਹ ਤਾਂ ਪ੍ਰਾਹੁਣੇ ਦਾ ਵੀ ਪਿਓ ਆ।
ਹਾਂ ਸਹੀ,
ਹਾਂ, ਤੇ ਮਗਰਲੇ ਟਾਇਰ ਫਿਰ ਉਲਟੇ ਕਰਕੇ ਪਾਏ ਹੋਏ ਨੇ।
ਉਲਟੇ ਘੁਮਾ ਕੇ ਪਾਏ ਨੇ ਵੀਰੇ।
ਠੀਕ ਆ।
ਹਾਂ, ਜਿਵੇਂ ਸਪੇਸਰ ਪਾਉਂਦੇ ਕਈ ਸਪੇਸਰ ਨਹੀਂ, ਘੁਮਾ ਕੇ ਹੀ ਪਾਏ ਨੇ।
ਹਾਂ ਹਾਂ ਹਾਂ।
ਅਜੀ ਪਾਉਣੇ ਬੜੇ ਸੀ ਇਦੋਂ ਵੀ 13 ਦੇ ਇਹਨੂੰ।
ਅੱਛਾ,
ਆ ਥੋੜਾ ਮਗਰਾੜਾਂ ਦਾ ਚੱਕਰ ਪੈਣ ਲੱਗਾ, ਮਗਰਾੜ ਲਾ ਕੇ ਫੇਰ ਦੇਖਾਂਗੇ ਆਪਾਂ, ਫਿਰ ਅਰਜਨ ਵਾਲੇ ਚਾੜ ਕੇ ਦੇਖਾਂਗੇ 16 ਦੇ ਇਹਨੂੰ।
ਠੀਕ ਆ, ਠੀਕ ਆ। ਹਾਂ ਹਾਂ, ਆ ਬੈਕ ਸਾਈਡ ਤੋਂ ਵੀ ਆਪਾਂ ਦੇਖ ਲਈਏ।
ਬਹੁਤ ਚੌੜਾ ਲੱਗਦਾ ਮਗਰੋਂ ਤਾਂ।
ਹਾਂ, ਮਗਰੋਂ ਤਾਂ ਚੌੜਾ ਹੀ ਬਹੁਤ ਲੱਗਦਾ ਜੇ ਕਹਿ ਲਈਏ। ਆ ਦੇਖੋ ਕਿਸਾਨ ਵੀਰੋ, ਕਿੱਡਾ ਚੌੜਾ ਲੱਗਦਾ ਨਾਲ ਦੀ ਉਸੀ।
ਇਹਦੇ ਮਿੱਟੀ ਵੀ ਨਹੀਂ ਵੀਰੇ, ਕਿਤੇ ਜਾਂਦਾ ਹੋਵੇ ਵਾਹਣ ਵੂਹਣ ਨੂੰ ਵਰਤ ਹੋਵੇ ਫਿਰ ਤਾਂ ਜੰਮ ਜਾਂਦੀ ਆ ਮਾੜੀ ਮੋਟੀ, ਨਹੀਂ ਤਾਂ ਸਹੀ ਨਹੀਂ।
ਹਾਂ, ਯਾਨੀ ਟੌਰ ਨੂੰ ਰੱਖਿਆ ਹੋਇਆ ਇੱਕ ਤਰ੍ਹਾਂ ਦਾ ਵੱਖਰਾ, ਵੱਖਰੀ ਚੀਜ਼ ਨੂੰ ਦੇਖਦਾ ਵੀ ਅਲੱਗ ਅਲੱਗ ਹਰੇਕ ਆ।
ਵੱਖਰਾ। ਹਾਂ ਸਹੀ ਆ, ਸਹੀ ਆ, ਸਹੀ ਆ। ਯਾਰ ਖੜਾ ਦੇ ਬਾਹਰ ਸੜਕ ਤੇ ਦੇਖ ਦੇਖ ਹੀ ਲੰਘਦਾ ਅਗਲਾ ਉਰੇ।
ਸਹੀ ਗੱਲ ਆ, ਬੜਾ ਚੌੜਾ ਲੱਗਦਾ।
ਹਾਂ
ਸਾਰੀਆਂ ਚੀਜ਼ਾਂ ਨਾਲ ਦੀਆਂ ਨੇ। ਆ ਹੁੱਕ ਦੇਖ ਲੈ, ਪਹਿਲੀ ਹੁੱਕ ਆ, ਇਦਾਂ ਦੀ ਆਉਂਦੀ ਸੀ ਪਹਿਲਾਂ।
ਪਹਿਲੀ ਆ, ਪਹਿਲੀ ਆ, ਪਹਿਲੀ ਆ, ਪਹਿਲੀ ਆ।
ਉਹ ਦਿਖਾ ਦੇ ਆਪਣੇ ਮੀਟਰ ਵਗੈਰਾ ਮੋਣਾ ਇਧਰੋਂ।
ਮੀਟਰ 80 ਤੇ ਜਾ ਕੇ ਇਹਦਾ ਨਾਰਮਲ ਖੜਦਾ, ਦੇ ਲੈ ਜਿੰਨੀ ਮਰਜ਼ੀ ਹੋਵੇ ਠੰਡ ਦੇ ਵਿੱਚ ਵੀ ਇਹਨੇ 80 ਤੇ ਜਾ ਕੇ ਖੜ ਜਾਣਾ, 80 ਤੇ ਹੀ ਖੜਨਾ ਇਹਨੇ ਜਾ ਕੇ, 80 ਤੋਂ ਨਾ ਥੱਲੇ।
ਆਹ ਦਿਖਾ ਦੇ, ਮੈਂ ਦੀ ਲੈ ਲਈ ਮਾੜੀ ਜਿਹੀ ਇੱਥੋਂ। ਹੈਂ, ਹਾਂ, ਠੰਡ 'ਚ ਵੀ 80 ਤੇ ਹੀ।
ਹਾਂ ਹਾਂ, 80 ਤੇ ਹੀ ਖੜਨਾ ਇਹਨੇ। ਜਾਣੀ ਮੰਨ ਲੈ ਜਦੋਂ ਤੂੰ ਸਟਾਰਟ ਕਰ ਲੈ, ਜਿਵੇਂ ਬਾਲ ਵਾਲੇ ਨੇ 1 ਲੱਖ ਤੁਰਦੇ ਆ, ਇਹਦਾ ਹੌਲੀ ਹੌਲੀ ਉੱਠਣਾ, ਹੌਲੀ ਹੌਲੀ ਉੱਠ ਕੇ 80 ਤੋਂ ਪਾਰ ਜਾ ਕੇ ਖੜਨਾ, ਉਦੋਂ ਨਾ ਥੱਲੇ ਨਾ ਤਾਂ।
ਆਹ ਦੇਖ ਲਓ। ਹਾਂ, ਸਾਡੇ ਵੀ ਪਹਿਲਾਂ ਇਹੀ ਹੁੰਦਾ ਸੀ ਐਂਟਰ ਆਪਣੇ 81 ਮਾਡਲ, ਤੇ ਉਹ ਚਲੋ ਵੇਚਤਾ ਸੀ ਬਾਅਦ ਦੇ ਵਿੱਚ।
ਹੂੰ ਹੂੰ ਹੂੰ
ਇਹਦਾ ਇੰਸਟਰੂਮੈਂਟਲ ਕਲਸਟਰ ਦੇਖ ਲਓ ਤੁਸੀਂ, ਪਹਿਲਾਂ ਇਦਾਂ ਦੀ ਆਉਂਦਾ ਸੀ। ਆਹ ਰੇਸ ਕਿ ਨਹੀਂ,
ਹੂੰ ਰੇਸ ਜਾਣੀ ਬਾਅਦ ਦੀ ਲਾਈ ਆ ਵੱਡੀ ਇਹਨੂੰ।
ਪਹਿਲਾਂ ਮੀਟਰ ਹੀ ਹੁੰਦੇ ਸੀ ਤਿੰਨ ਆਹ, ਇੱਕ ਬੈਟਰੀ ਵਾਲਾ ਹੁੰਦਾ ਸੀ, ਇੱਕ ਟੈਂਪਰੇਚਰ ਵਾਲਾ, ਇੱਕ ਇੱਧਰ ਕਿਹੜਾ ਵਾਲਾ ਹੁੰਦਾ ਸੀ।
ਹੂੰ ਬੈਟਰੀ ਵਾਲਾ ਹੀ ਆ ਵੀਰੇ, ਬੈਟਰੀ ਵਾਲਾ ਹੀ ਆ।
ਇਹ ਬੈਟਰੀ ਵਾਲਾ ਹੀ ਆ। ਹਾਂ ਹਾਂ ਹਾਂ, ਆਰਪੀਐਮ ਮੀਟਰ ਜੇ, ਹਾਂ, ਥੱਲੇ ਹੁੰਦਾ ਸੀ ਇੱਥੇ, ਸਿੱਧਾ ਹੀ ਹੁੰਦਾ ਸੀ, ਘੰਟੇ ਵਾਲਾ ਹੁੰਦਾ ਸੀ।
ਗੱਬੇ ਦਾ ਆਰਪੀਐਮ ਮੀਟਰ ਜਿਹਾ ਹੁੰਦਾ ਉਹਦਾ ਡੇ ਪੈਂਦਾ। ਹੂੰ ਹੂੰ ਜਾਣੀ ਉਹ ਸੂਈ ਵਾਲਾ ਨਹੀਂ ਹੁੰਦਾ, ਉਹ ਸਿੱਧਾ ਹੀ ਹੁੰਦਾ ਜਿਵੇਂ ਘੰਟਿਆਂ ਵਾਲਾ, ਘੰਟਿਆਂ ਵਾਲਾ, ਘੰਟਿਆਂ ਵਾਲਾ।
ਹਾਂ, ਸੀਟ ਵਗੈਰਾ ਨਾਲ ਦੀ ਹੈ ਕਿ ਨਹੀਂ?
ਹਾਂ ਨਾਲ ਦੀ ਆ।
ਉਧਰ ਜੀ ਜਾਣ ਦੇ, ਇੱਕ ਮਿੰਟ ਮੈਨੂੰ ਫੜ ਜਾ। ਆਹ ਦੇਖ ਲਓ, ਆਹ ਚੀਜ਼ਾਂ ਦੇਖੀ ਮੋਣਿਆ, ਇੱਧਰ ਨੂੰ ਕਰੀ ਪੁੱਤ ਪੈਰ। ਆਹ ਗੇਅਰ ਵਗੈਰਾ ਦੇਖ ਲਓ ਕਿਸਾਨ ਵੀਰੋ, ਇਦਾਂ ਦੇ ਆਉਂਦੇ ਸਾਰੇ। ਚਲੋ ਆਉਂਦੇ ਤਾਂ ਹੁਣ ਵੀ ਉਦਾਂ ਦੇ।
ਇਹਦੇ ਬ੍ਰੇਕ ਨੇ ਜਿਹੜੇ ਵੀਰੇ, ਉਹ ਵੀ ਜਿਹੜੇ ਆ ਬੂਟ ਨੇ ਇੱਕ ਗਲੀ ਵਾਲੇ ਨੇ। ਇਦੋਂ ਗਾਹਾਂ ਜਿਵੇਂ Tractor ਨਵੇਂ ਨਵੇਂ ਮਾਡਲ ਚਾਹੀਏ ਕਿ ਦੋ ਪੱਤੀਆਂ ਆਉਣ ਲੱਗ ਗਈਆਂ, ਇਹਦੇ ਇੱਕ ਗਲੀ ਵਾਲਾ ਹੀ ਆ ਉਹ ਜਿਹੜਾ ਐਕਸਲ ਜਿਹਾ ਹੁੰਦਾ ਵਿੱਚੋਂ।
ਹਾਂ ਹਾਂ ਹਾਂ, ਕਿਹੜਾ ਕਿਹੜਾ?
ਹਾਂ ਇੱਕ ਗਲੀ ਵਾਲਾ। ਜਾਣੀ ਅੱਗੇ ਹੁਣ ਤੂੰ ਨਿਊ ਮਾਡਲ ਦੇ ਦੇਖੀ ਪੱਤੀਆਂ ਆਉਂਦੀਆਂ ਨੇ, ਇਹਦੇ ਇੱਕ ਹੀ ਆ।
ਅੱਛਾ ਅੱਛਾ, ਹਾਂ ਹਾਂ,
ਇਹਦੇ ਬੂਟ ਆ ਜਿਹੜਾ ਗਲੀ ਵਾਲਾ ਇੱਕ ਵਾਲਾ, ਉਹ ਜਿਹੜੇ ਨਵੇਂ ਮਾਡਲ ਦੇ ਨੇ ਉਹਦੇ ਦੋ ਹੁੰਦੇ ਨੇ।
ਅੱਛਾ ਅੱਛਾ, ਕਿੱਥੋਂ ਇੱਕ ਤੇ ਪਰਲੇ ਪਾਸੇ ਤੇ ਉਹਦਾ?
ਆਹ ਦੇ ਆਹ, ਹਾਂ ਹਾਂ ਦੇਖੀ ਤੂੰ, ਉਹਦੇ ਪੱਤੀਆਂ ਆਉਂਦੀਆਂ ਨੇ ਅੰਦਰੋਂ।
ਹਾਂ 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 ਹਾਂ, ਪੱਤੀ ਇਹਦੇ ਇੱਕੇ ਆ।
ਇਹਦੇ ਐਕਸਲ ਟਾਈਪ ਆਉਂਦਾ, ਇੱਕ ਹੀ ਆ,
ਉਹ ਮਾਰੀ ਦਾ, ਉਹ ਦੇਖ, ਉਹ ਚੀਜ਼ ਕਿ ਨਹੀਂ ਕਿਸਾਨ ਵੀਰੋ?
ਇੱਕ ਹੀ ਆ ਇਹਦੇ।
ਆਹ ਦੇਖੋ, ਆ ਇੱਕੇ ਆ। ਉਦੋਂ ਦੱਬੀ ਬ੍ਰੇਕ ਮਾੜੀ ਜੀ, ਹੁਣ ਪੱਤੀਆਂ ਆਉਂਦੀਆਂ ਨੇ ਅੰਦਰੋਂ ਕਿ ਨਹੀਂ?
ਹਾਂ ਹੁਣ ਜਿਹੜੇ DI ਸੀ ਦੋਵੇਂ ਪੱਤੀਆਂ ਆਉਣ ਲੱਗ ਗਈਆਂ ਸੀਗੀਆਂ।
ਹਾਂ ਹਾਂ, ਬ੍ਰੇਕ ਤਾਂ ਇਹਦੇ ਬਹੁਤ ਦੀ। ਉਹ ਦੇਖ ਲਓ, ਇੱਕੇ ਆਉਂਦਾ ਬੂਟ ਜਿਹਾ ਕਿ ਨਹੀਂ?
ਹਾਂ ਇੱਕ ਹੀ ਆ, ਇੱਕ ਹੀ ਆ।
ਹਾਂ, ਆਹ ਨਾਲ ਟੇਬਲ ਪਾਈ ਹੋਈ ਆ ਟੈਂਗਲਿੰਗ ਫਿਰ ਹੈ।
ਹੂੰ ਹੂੰ
ਹਾਂ
ਇੱਕ ਹੋਰ ਆਪ ਕਦੇ ਦਿਖਾਵਾਂਗੇ ਆਪਾਂ ਪੁਰਾਣਾ ਇੰਟਰ ਇਦੋਂ ਵੀ ਆ, ਉਹਦੇ ਲਿਫਟ ਉਰੇ ਆ, ਇਧਰੋਂ ਸਾਈਡ ਤੈਨੂੰ ਚੱਕ ਹੁੰਦੀ ਆ, ਆਪਣੇ ਪਿੰਡ ਹੀ ਆ।
ਹਾਂ, ਕਿੱਧਰੋਂ? ਅੱਛਾ, ਇੱਕ ਆਹ ਲਿਫਟ ਵੀ ਦਿਖਾਇਆ ਪਿਆ ਮੁਣੇ ਵੀਰ ਉਧਰ ਜੀ, ਲਿਫਟ ਵੀ ਆਪਾਂ ਦਿਖਾ ਦਈਏ।
ਆਹ ਦੋਨੋਂ ਲੀਵਰ ਤੀ, ਇੱਕ ਡਰਾਫਟ ਕੰਟਰੋਲ ਵਾਲਾ ਕਿ ਨਹੀਂ?
ਆਹ ਡਬਲ ਚੱਕੇ ਵਾਲਾ ਤਾਂ ਖੋਲਿਆ ਹੋਇਆ, ਇਹ ਫਿਰ ਮੁੜਦਾ ਨਹੀਂਗਾ।
ਕਿਹੜਾ ਚੀਜ਼ ਹੈ?
ਇੱਥੇ ਲੀਵਰ ਲੱਗਿਆ ਹੁੰਦਾ, ਜਿਵੇਂ ਮੰਨ ਲਾ ਡਿਸਪੈਂਸਰ ਲੌਕ ਚੱਕੇ ਡਬਲ ਹੋ ਜਾਂਦੇ ਨੇ ਦੋ।
ਹਾਂ, ਹੁੰਦਾ ਤੀ। ਹਾਂ,
ਉਹ ਜੇ ਬਾਈ ਉਹਨਾਂ ਦੇ ਪੈਰ ਲੱਗੇ ਫਿਰ ਇਹ ਮੁੜਦਾ ਨਹੀਂ, ਟਾਇਰ ਹਾਂ, ਟਾਇਰ ਧੱਕੀ ਤੁਰਿਆ ਜਾਊ, ਫਿਰ ਮੁੜਦਾ ਨਹੀਂ ਹੈਗਾ।
ਡਿਸਪੈਂਸਰ ਲੌਕ ਪਹਿਲਾਂ ਤੋਂ ਹੀ ਆਉਂਦਾ ਇਹਦੇ। ਹਾਂ, ਇਹ ਕਿਹੜਾ ਤੂੰ ਹੋਰ ਕਿਹੜਾ ਕਹਿਣਾ ਟਰੈਕਟਰ?
ਉਹ ਸਾਡੇ ਪਿੰਡ ਹੀ ਆ, ਉਹਦੇ ਲਿਫਟ ਇੱਥੇ ਲੱਗੀ ਆ।
ਠੀਕ ਹੈ, ਠੀਕ।
ਇੱਥੋਂ ਸਾਈਡ ਤੇ ਨੂੰ ਚੱਕ ਲੈਂਦੇ, ਪਹਿਲਾ ਐਂਟਰ ਜਾਲੀ ਵਾਲਾ।
ਅੱਛਾ ਅੱਛਾ।
ਜਿਹੜੇ ਸਾਰਿਆਂ ਨੂੰ ਪਹਿਲਾਂ ਦੇ ਨੇ।
ਠੀਕ ਆ, ਠੀਕ ਆ, ਜਾਲੀ ਵਾਲਾ ਹੈ।
ਹਾਂ, ਜਾਲੀ ਵਾਲਾ।
ਠੀਕ ਆ, ਉਹਦੀ ਗੱਲ ਆਪਾਂ ਕਦੇ ਬਣਾਵਾਂਗੇ, ਹੁਣ ਠੰਡਾ ਚੱਲ ਇੰਨੀ ਕਿ ਬਹੁਤ ਨੇ, ਨਾਲੇ ਫਿਰ ਆਪਾਂ ਦੀ ਸਟਾਰਟ ਕਰੇ ਦੀ ਬਣਾਵਾਂਗੇ ਵੀਡੀਓ, ਸਟਾਰਟ ਕਰਕੇ ਛੱਲੇ ਕੱਢਦਾ ਪੂਰੇ, ਐਨ ਪਾਉਂਦਾ ਧੁੰਮ ਹੈ।
ਛੱਲੇ ਕੱਢਦਾ ਪੂਰੇ ਵਧੀਆ ਐਨ ਗੋਲ। ਹਾਂ।
ਫਿਰ ਵੀ ਪ੍ਰਾਹੁਣਾ ਨਹੀਂ?
ਹਾਂ, ਸਹੀ ਆ। ਹਾਂ, ਸਹੀ ਆ।
ਤੇ ਚੱਲ ਠੀਕ ਆ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ।
ਠੀਕ ਆ। ਓਕੇ। ਠੀਕ।
ਤੇ ਹਾਂਜੀ ਕਿਸਾਨ ਵੀਰੋ, ਇਦਾਂ ਦੀਆਂ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਜੇ Facebook ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰੋ ਤੇ ਮਿਲਾਂਗੇ ਤੁਹਾਨੂੰ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।